ਚਾਰ।
ਹਾਏ, ਮੇਰੀ ਗੁੱਡੀ ਆ ਗਈ।
ਸਤਿ ਸ਼੍ਰੀ ਅਕਾਲ ਅੰਮੀ।
ਨਾ ਮਾਂ ਨੂੰ ਲੱਦ ਕੇ ਭਰਜਾਈ ਨੂੰ ਚਿੰਬੜ ਗਈ, ਤੈਨੂੰ ਆਪਦੀ ਮਾਂ ਨਹੀਂ ਦਿਸੀ? ਹਾਏ ਹਾਏ, ਇਹਨੇ ਜਾਦੂਗਰਨੀ ਨੇ ਮੇਰਾ ਪੁੱਤ ਤਾਂ ਬੱਸ ਚ ਕੀਤਾ ਸੀ, ਮੇਰੀ ਧੀ ਵੀ ਕਰ ਲਈ। ਤੂੰ ਇੱਧਰ ਆ, ਮੇਰੀ ਗੱਲ ਸੁਣ। ਇਹਨੇ ਤਾਂ ਪਤਾ ਨਹੀਂ ਕਿਹੜੇ ਸਿਆਣੇ ਤੋਂ ਕੀ ਤਵੀਤ ਘੋਲ ਕੇ ਪਾਏ ਆ ਸਿਰ 'ਚ, ਪਹਿਲਾਂ ਮੁੰਡੇ ਦੇ ਪਾਤੇ, ਹੁਣ ਤੇਰੇ ਪਾਤੇ। ਬਹਿ ਜਾ, ਮੇਰੀ ਗੱਲ ਸੁਣ।
ਮੰਮੀ, ਕਿਉਂ ਹੁਣ ਤੋਂ ਬਿਨਾਂ ਮਤਲਬ ਤੋਂ ਹੀ ਭਾਬੀ ਦੇ ਬਾਅਦ ਪੈ ਗਈ?
ਗੱਲ ਸੁਣਨੀ ਵੱਡੀਏ ਭਰਜਾਈ ਦੀਏ ਹਮੈਤਣੇ, ਪੇਕੇ ਮਾਵਾਂ ਨਾਲ ਹੀ ਹੁੰਦੇ ਆ, ਭਰਾ ਭਰਜਾਈਆਂ ਨਾਲ ਨਹੀਂ। ਤੂੰ ਉਦੋਂ ਮੇਰੀ ਗੱਲ ਚੇਤੇ ਕਰੇਂਗੀ ਜਦੋਂ ਮੈਂ ਨਾ ਰਹੀ। ਇਹਨੇ ਤਾਂ ਫਿਰ ਤੇਰੇ ਆਈ ਤਾਂ ਕੁੰਡਾ ਲਾ ਕੇ ਅੰਦਰ ਹੀ ਬਹਿ ਜਿਆ ਕਰਨਾ, ਕਹਿਣਾ ਮੈਂ ਤਾਂ ਘਰੇ ਹੀ ਨਹੀਂ। ਭਰਾ ਤੇ ਵੀ ਜ਼ਿਆਦਾ ਮਾਣ ਨਾ ਕਰੀ, ਉਹਨੇ ਵੀ ਉਵੇਂ ਕਰਨਾ ਜਿਵੇਂ ਤੇਰੀ ਭਰਜਾਈ ਨੇ ਕਹਿਣਾ।
ਮੰਮੀ, ਬੱਸ ਕਰ ਜੋ, ਰਹਿਣ ਦੋ। ਪੇਕੇ ਇਕੱਲੇ ਮਾਵਾਂ ਨਾਲ ਹੀ ਨਹੀਂ ਹੁੰਦੇ, ਭਰਾ ਭਰਜਾਈਆਂ ਨਾਲ ਵੀ ਹੁੰਦੇ ਆ।
ਪਰ ਮੈਂ ਮਾਂ ਨੂੰ ਪਿੱਛੇ ਸੁੱਟ ਕੇ ਭਰਜਾਈਆਂ ਵੱਲ ਭੱਜ ਕੇ ਜੱਫੀ ਪਾਉਂਦਾ ਨਹੀਂ ਅੱਜ ਤੱਕ ਕੋਈ ਦੇਖਿਆ।
ਤੂੰ ਤਾਂ ਐਵੇਂ ਗੁੱਸਾ ਕਰੀ ਜਾਨੀ ਆ, ਤੈਨੂੰ ਤਾਂ ਮਾਣ ਕਰਨਾ ਚਾਹੀਦਾ ਵੀ ਨਣਦ ਭਰਜਾਈ ਦੀ ਕਿੰਨੀ ਬਣਦੀ ਆ।
ਬਣਦੀ ਬੁਣਦੀ ਕੋਈ ਨਹੀਂ, ਇਹ ਤਾਂ ਡਰਾਮੇ ਕਰਦੀ ਆ, ਜਾਦੂਗਰਨੀ ਆ। ਇਹਨੂੰ ਆਏ ਆ ਵੀ ਕਿਤੇ ਮਾਂ ਨਾਲ ਪਿਆਰ ਨਾ ਕਰੇ।
ਮੰਮੀ, ਮੈਨੂੰ ਤਾਂ ਤੂੰ ਵੀ ਪਿਆਰੀ ਆ ਤੇ ਮੇਰੇ ਭਰਾ ਭਰਜਾਈ ਵੀ।
ਇਹੋ ਸੋਚ, ਤੇਰੇ ਘਰ 'ਚ ਕਿੰਨਾ ਝੱਖੜ ਝੁੱਲਿਆ, ਇਹਨਾਂ ਨੇ ਕੀ ਕਰਤਾ? ਤੇਰੀ ਮਾਂ ਨੇ ਦਬਕਾ ਮਾਰ ਕੇ ਕੀਤਾ ਨਾ ਜੋ ਕੀਤਾ। ਇਹ ਤਾਂ ਸ਼ੁਕਰ ਕਰ ਤੂੰ ਆਪਦੇ ਪਿਓ ਦਾ, ਉਹੀ ਸਿਆਣਾ ਨਿਕਲਿਆ। ਤੇਰੇ ਜਵਾਕਾਂ ਦੇ ਨਾਲ ਲੱਖ ਲੱਖ ਦੀ ਐਫ ਡੀ ਕਰਾਈ ਆ ਉਹਨੇ, ਵੀਹ ਵੀਹ ਬਾਈ ਬਾਈ ਸਾਲ ਤੱਕ ਉਹ ਪੰਜ ਪੰਜ ਛੇ ਛੇ ਲੱਖ ਰੁਪਈਆ ਆਊਗਾ ਉਹਨਾਂ ਨੂੰ। ਕੱਲ ਨੂੰ ਮੈਂ ਰਹਾ ਨਾ ਰਹਾ, ਘੱਟੋ ਘੱਟ ਤੈਨੂੰ ਜਵਾਕਾਂ ਦੇ ਨਾਨਕ ਛੱਕਾਂ ਦਾ ਫਿਕਰ ਤਾਂ ਨਹੀਂ। ਤੂੰ ਤਾਂ ਆਪਦੇ ਭਰਾ ਭਰਜਾਈ ਤੇ ਇੰਨਾ ਮਾਣ ਕਰਦੀ ਆ, ਜ਼ਿਆਦਾ ਨਾ ਪਿੱਛੇ ਜੇ ਤੇਰੇ ਤੇ ਬਿਪਤਾ ਪਈ ਆ, ਇਹਨਾਂ ਨੇ ਤੇਰਾ ਕੀ ਸਾਥ ਦਿੱਤਾ?
ਜੇ ਪੂਰੀ ਗੱਲ ਦਾ ਪਤਾ ਨਾ ਨਾ ਹੋਵੇ ਤਾਂ ਗਲਤ ਅੰਦਾਜ਼ੇ ਜਿਹੇ ਲਾ ਕੇ ਕਿਸੇ ਨੂੰ ਐਵੇਂ ਭੰਡੀ ਦਾ ਨਹੀਂ ਹੁੰਦਾ, ਬੁਰੇ ਨਹੀਂ ਪਾਈਦਾ ਹੁੰਦਾ। ਤੈਨੂੰ ਕੀ ਪਤਾ ਮੇਰਾ ਉਸ ਵੇਲੇ ਕਿਹਨੇ ਸਾਥ ਦਿੱਤਾ? ਵੀਰੇ, ਔਖੇ ਟਾਈਮ ਸਾਡੇ ਕੋਈ ਨਹੀਂ ਕੰਮ ਆਇਆ ਹੈਗਾ, ਬਸ ਇੱਕ ਤੁਸੀਂ ਹੀ ਸਾਥ ਦਿੱਤਾ ਆ। ਆਪ ਤੁਸੀਂ ਇੰਨੇ ਔਖੇ ਹੋ ਕੇ ਇੰਨਾ ਰੁਪਈਆ ਲਾਉਣ ਦੀ ਕੀ ਲੋੜ ਸੀ?
ਲੋੜ ਸੀਗੀ। ਉਹ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹਨਾਂ ਦਾ ਤਾਂ ਸਾਰਾ ਕੁਝ ਹੀ ਬਰਬਾਦ ਹੋ ਗਿਆ, ਉੱਤੋਂ ਕੁੱਟ ਮਾਰ ਕੇ ਸਾਡੇ ਕੋਲ ਆਉਣ ਤੋਂ ਰੋਕਤਾ। ਉਹ ਮੈਂ ਕਹਿੰਦਾ ਇਹ ਰੁਪਈਆ ਤਾਂ ਕੁਝ ਵੀ ਨਹੀਂ ਹੈਗਾ। ਜੇ ਮੈਂ ਹੋਰ ਆਪਣਾ ਆਪ ਵੇਚ ਕੇ ਵੀ ਲਾਉਣਾ ਹੁੰਦਾ ਨਾ, ਮੈਂ ਆਪਦੀ ਭੈਣ ਦੀਆਂ ਖੁਸ਼ੀਆਂ ਤਾਂ ਵੀ ਖਰੀਦ ਲੈਣੀਆਂ ਸੀਗੀਆਂ। ਆ ਜਿੰਨੇ ਹੁਣ ਉਹਨੂੰ ਆਹ ਧਮਕੇ ਦਿੰਦੇ ਸੀ ਨਾ ਲੈਣ ਦੇਣ ਵਾਲੇ, ਸਾਰਿਆਂ ਦੇ ਪੈਸੇ ਬਰਾਬਰ ਕਰਕੇ ਉਹਨੂੰ ਐਨ ਸੁਰਖਰੂ ਕਰਤਾ ਇਸ ਪਾਸੇ ਤਾਂ। ਆਹ ਰਹੀ ਗੱਲ ਕੰਮ ਦੀ, ਉਹ ਵੀ ਇੱਕ ਵਾਰੀ ਕੰਮ ਨੂੰ ਧੱਕਾ ਜਿਹਾ ਲਾ ਕੇ, ਰੇੜਾ ਜਿਹਾ ਲਾ ਕੇ ਨਾ ਉਹਦਾ ਕਰਤਾ ਸੈੱਟ। ਹੁਣ ਦੇਖਦਾ ਤੈਨੂੰ ਕਿੱਦਾਂ ਕੁੱਟਦਾ ਮਾਰਦਾ ਜਾਂ ਤੈਨੂੰ ਇੱਥੇ ਆਉਣ ਤੋਂ ਰੋਕਦਾ।
ਵੀਰੇ, ਇੰਨਾ ਹੀ ਬਹੁਤ ਸੀ ਜਿਹੜਾ ਤੁਸੀਂ ਕੰਮ ਚਲਾਤਾ। ਜਦੋਂ ਕੰਮ ਚੱਲ ਪੈਂਦਾ ਸੀ, ਦੇਣ ਲੈਣ ਵਾਲੇ ਤਾਂ ਆਪੇ ਨਿਬੇੜ ਲੈਣੇ ਸੀ। ਤੁਸੀਂ ਇੰਨੇ ਹੋ ਕੇ ਸਾਰਾ ਕੁਝ ਹੀ ਕਲੀਅਰ ਕਰਵਾਤਾ।
ਨਾ, ਮੈਂ ਤਾਂ ਇੱਕੋ ਗੱਲ ਸੋਚੀ ਹੋਈ ਸੀ ਵੀ ਇੱਕੋ ਝਟਕੇ ਦੇ ਨਾਲ ਆਪਣੀ ਭੈਣ ਦੀਆਂ ਸਾਰੀਆਂ ਟੈਨਸ਼ਨਾਂ ਤੋਂ ਉਹਨੂੰ ਸੁਰਖਰੂ ਕਰਨਾ।
ਆ ਲੈ ਗੁੱਡੀ, ਲੇਡੀਜ਼ ਦੀਆਂ ਹੋਰ ਵੀ ਬਹੁਤ ਸਾਰੀਆਂ ਜ਼ਰੂਰਤਾਂ ਹੁੰਦੀਆਂ ਨੇ ਜਿਹੜੀਆਂ ਉਹਨੇ ਪੂਰੀਆਂ ਕਰਨੀਆਂ ਹੁੰਦੀਆਂ ਨੇ। ਹੁਣ ਤੂੰ ਆਹ ਨਿੱਕੀ ਨਿੱਕੀ ਗੱਲ ਵਾਸਤੇ ਪ੍ਰਾਹੁਣੇ ਤੋਂ ਥੋੜੀ ਮੰਗਦੀ ਫਿਰੇਂਗੀ। ਆ ਪੈਸੇ ਲੈ ਤੇ ਆਪਦੀਆਂ ਜ਼ਰੂਰਤਾਂ ਪੂਰੀਆਂ ਕਰ।
ਨਾ ਨਾ ਭਾਬੀ, ਇਹ ਪੈਸੇ ਨਹੀਂ ਮੈਂ ਲੈਣੇ। ਇਹ ਦੇ ਕੇ ਤਾਂ ਤੂੰ ਮੇਰੇ ਤੇ ਵਾਧੂ ਦਾ ਭਾਰ ਚੜਾਉਣ ਲੱਗੀ ਹੋਈ ਆ। ਵੀਰੇ ਨੇ ਸਾਰਾ ਦੇਣਾ ਲੈਣਾ ਤਾਂ ਬਰਾਬਰ ਕਰਤਾ, ਮੈਨੂੰ ਹੁਣ ਪੈਸਿਆਂ ਦੀ ਲੋੜ ਨਹੀਂ ਹੈਗੀ। ਨਾਲੇ ਇਹ ਪੈਸੇ ਤਾਂ ਤੁਸੀਂ ਪਾਈ ਪਾਈ ਕਰਕੇ ਜੋੜੇ ਸੀ ਆਪਣੇ ਘਰ ਖਰਚ ਲਈ, ਤੇ ਹੁਣ ਇਹ ਤੁਸੀਂ ਇਹ ਵੀ ਮੈਨੂੰ ਦੇਣ ਲੱਗੇ ਹੋ।
ਆਹ ਤਾਂ ਤੈਨੂੰ ਲੈਣੇ ਹੀ ਪੈਣੇ ਆ। ਨਾਲੇ ਪਾਈ ਪਾਈ ਬੰਦਾ ਇਸੇ ਕਰਕੇ ਜੋੜਦਾ ਵੀ ਔਖੇ ਸੌਖੇ ਟਾਈਮ ਬੰਦੇ ਦੇ ਕੰਮ ਆਵੇ। ਤੇ ਜੇ ਹੁਣ ਘਰ ਦੀ ਕੁੜੀ ਤੇ ਹੀ ਔਖਾ ਟਾਈਮ ਚੱਲ ਰਿਹਾ, ਤਾਂ ਫਿਰ ਜੇ ਉਹਦੇ ਪੇਕੇ ਹੀ ਨਹੀਂ ਉਹਦਾ ਸਾਥ ਦੇਣਗੇ ਤਾਂ ਹੋਰ ਕੌਣ ਦਊ?
ਜਿੰਨਾ ਵੀਰੇ ਨੇ ਸਾਡੇ ਘਰ ਦਾ ਮਸਲਾ ਹੱਲ ਕਰਤਾ ਨਾ, ਉਹਦਾ ਦੇਣ ਤਾਂ ਮੈਂ ਸਾਰੀ ਉਮਰ ਨਹੀਂ ਦੇ ਸਕਦੀ।
ਐਵੇਂ ਨਾ ਬਹੁਤੀਆਂ ਸਿਆਣੀਆਂ ਸਿਆਣੀਆਂ ਜਿਹੀਆਂ ਗੱਲਾਂ ਕਰਕੇ ਨਾ ਤੂੰ ਆਪ ਇਮੋਸ਼ਨਲ ਹੋ ਤੇ ਨਾ ਮੈਨੂੰ ਕਰ। ਆ ਪੈਸੇ ਫੜ ਚੁੱਪ ਕਰਕੇ ਤਾਂ ਆਪਦਾ ਡੰਗ ਸਾਰ।
ਤੂੰ ਤਾਂ ਮੇਰੀ ਮਾੜੀ ਹਾਲਤ ਦੇਖ ਕੇ ਹੌਲ ਨਾਲ ਹਸਪਤਾਲ ਪਹੁੰਚ ਗਈ, ਤੇ ਜਿਹਨੂੰ ਹੁਣ ਤੂੰ ਬਗਾਨੇ ਬਗਾਨੇ ਕਰਕੇ ਭੰਡੀ ਜਾਂਦੀ ਆ ਨਾ, ਇਹਨੇ ਹੀ ਮੇਰੀ ਆਪਣੀ ਬਣ ਕੇ, ਮੇਰੀ ਦੂਜੀ ਮਾਂ ਬਣ ਕੇ ਮੇਰਾ ਸਾਥ ਦਿੱਤਾ, ਮੇਰੇ ਨਾਲ ਖੜੀ। ਤੇ ਰਹੀ ਗੱਲ ਵੀਰੇ ਦੀ, ਉਹਨੇ ਤਾਂ ਮੇਰਾ ਇੰਨਾ ਸਾਥ ਦਿੱਤਾ ਨਾ, ਅੱਜ ਤੱਕ ਕਿਸੇ ਭਰਾ ਨੇ ਆਪਦੀ ਭੈਣ ਦਾ ਓਨਾ ਸਾਥ ਦਿੱਤਾ ਨਹੀਂ ਹੋਣਾ। ਤੇ ਹੁਣ ਜੇ ਮੈਂ ਪੇਕੇ ਆਉਣ ਜਾਣ ਲੱਗੀ ਆ, ਸਿਰਫ ਤੇ ਸਿਰਫ ਆਪਣੇ ਭਰਾ ਭਰਜਾਈ ਕਰਕੇ, ਨਾ ਕਿ ਤੇਰੇ ਕਰਕੇ। ਤੇ ਆ ਜਿਹੜਾ ਤੂੰ ਮੈਨੂੰ ਗੱਲ-ਗੱਲ ਤੇ ਸੁਣਾ ਦਿੰਨੀ ਆ ਵੀ ਤੇਰੇ ਪਿਓ ਨੇ ਆਹ ਐਫ ਡੀਆਂ ਕਰਾਈਆਂ ਹੋਈਆਂ ਜਵਾਕਾਂ ਦੇ ਨਾਂ, ਵੀਹ ਬਾਈ ਸਾਲ ਬਾਅਦ ਤੇਰੇ ਕੰਮ ਆਉਣਗੀਆਂ, ਵੀਹ ਬਾਈ ਸਾਲ ਕਿਹਨੇ ਦੇਖਿਆ? ਬਿਪਤਾ ਤਾਂ ਮੇਰੇ ਤੇ ਹੁਣ ਆਈ ਹੋਈ ਸੀ। ਆ ਤੂੰ ਵਾਰ-ਵਾਰ ਐਫ ਡੀਆਂ ਦਾ ਸੁਣਾ ਸੁਣਾ ਕੇ ਨਾ ਸਾਡੇ ਭਰਾ ਭੈਣ ਦੇ ਰਿਸ਼ਤੇ 'ਚ ਫਰਕ ਪਾਉਣ ਲੱਗੀ ਹੋਈ ਆ।
ਗੱਲ ਤਾਂ ਇਹ ਬਿਲਕੁਲ ਸਹੀ ਹੈ। ਅੱਜ ਕੱਲ ਜਿਹੜੇ ਭੈਣ ਭਰਾਵਾਂ ਦੇ ਵਿੱਚ ਜਿੰਨੇ ਫਰਕ ਪੈਂਦੇ ਨੇ ਨਾ, ਉਹਨਾਂ ਦੇ ਵਿੱਚ ਬਹੁਤਾ ਜਿਹੜਾ ਜ਼ਿਆਦਾ ਹਿੱਸਾ ਉਹ ਮਾਂ-ਬਾਪ ਦੇ ਵੱਲੋਂ ਹੀ ਪਾਇਆ ਹੋਇਆ ਕਲੇਸ਼ ਤੇ ਕੀਤੀਆਂ ਹੋਈਆਂ ਗੱਲਾਂ ਹੁੰਦੀਆਂ ਨੇ।
ਜੇ ਮਾਂ-ਬਾਪ ਹੀ ਆਪਣੀ ਧੀ ਨੂੰ ਕਹੀ ਜਾਣ ਕਿ ਅਸੀਂ ਤੇਰਾ ਸਾਰਾ ਕੁਝ ਕਰਨਾ, ਤੇਰੇ ਭਰਾ ਭਰਜਾਈ ਨੇ ਕੀ ਕਰਨਾ, ਤਾਂ ਉੱਥੇ ਫਰਕ ਪੈਣਾ ਹੀ ਪੈਣਾ।
ਬਹੁਤਾ ਫਰਕ ਤਾਂ ਇਸੇ ਗੱਲ ਨਾਲ ਪੈ ਜਾਂਦਾ ਜਦੋਂ ਮਾਂ-ਬਾਪ ਆਪਣੀ ਧੀ ਨੂੰ ਕਹਿੰਦੇ ਨੇ ਕਿ ਤੇਰੇ ਨਾਨਕ ਛੱਕਾਂ ਦਾ ਅਸੀਂ ਪਹਿਲੇ ਹੀ ਇੰਤਜ਼ਾਮ ਕਰਤਾ, ਸਾਨੂੰ ਇਹਨਾਂ ਤੇ ਬਹੁਤੀ ਆਸ ਨਹੀਂ।
ਤੇ ਫਿਰ ਭਰਾ ਭਰਜਾਈ ਦੇ ਮਨ ਦੇ ਵਿੱਚ ਇਹ ਗੱਲ ਆਉਣੀ ਤਾਂ ਬਿਲਕੁਲ ਸੁਭਾਵਿਕ ਹੈ ਨਾ ਵੀ ਇਹਨਾਂ ਨੇ ਪਹਿਲਾਂ ਹੀ ਨਾਨਕ ਛੱਕਾਂ ਦੇ ਕੇ ਸਾਨੂੰ ਤਾਂ ਨੀਵਾਂ ਪਾ ਹੀ ਦਿੱਤਾ, ਹੁਣ ਖਾਲੀ ਹੱਥ ਜਾ ਕੇ ਅਸੀਂ ਲੈਣਾ ਕੀ ਹੈ।
ਚਾਹੀਦਾ ਤਾਂ ਇਹ ਆ ਵੀ ਮਾਂ-ਬਾਪ ਆਪਦੇ ਧੀਆਂ ਪੁੱਤਾਂ ਨੂੰ ਜੋੜਨ ਦੀ ਕੜੀ ਬਣਨ, ਨਾ ਕਿ ਤੋੜਨ ਦੀ।
ਮਾਂ ਪਿਓ ਨੂੰ ਵੀ ਇਹ ਚਾਹੀਦਾ, ਜੇ ਉਹਨਾਂ ਨੇ ਆਪਦੀ ਧੀ ਦਾ ਪੇਕਾ ਘਰ ਹਮੇਸ਼ਾ ਲਈ ਜਿਉਂਦਾ ਰੱਖਣਾ ਤਾਂ ਆਪਦੇ ਨੂੰਹ ਪੁੱਤ ਨੂੰ ਧੀ ਮੂਹਰੇ ਕਦੇ ਨੀਵਾਂ ਨਾ ਦਿਖਾਉਣ।
ਜੇ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਆਪਣੀ ਰਾਏ ਸਾਨੂੰ ਕਮੈਂਟਸ ਰਾਹੀਂ ਜ਼ਰੂਰ ਦਿਓ।